ਐਤਕੀ ਤਾਂ ਬਹੁਤ ਜ਼ਿਆਦਾ ਰੌਣਕ ਹੈ। ਇਧਰ ਪਕੌੜੇ ਪਕੌੜੇ ਲਾਈ ਜਾਂਦੇ ਨੇ ਬਾਈ ਉਰੇ। ਦੁਕਾਨਾਂ ਚੈੱਕ ਕਰੋ। ਅੱਗੇ ਮੇਲੀ ਕਹਿ ਹੁੰਦੇ ਸੀ, ਹੁਣ ਤਾਂ ਮੇਲਾ ਹੀ ਲੱਗਦਾ ਹੈ। ਹਾਂ, ਇੱਧਰ ਲੰਗਰ ਚੱਲੀ ਜਾਂਦਾ ਹੈ। ਇੱਧਰ ਤਾਰੇ ਹੋਰੀ ਬੂੰਦੀ ਬਣਾਈ ਜਾਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਇੱਕੀ ਮਾਰਚ ਤੇ ਅੱਜ ਆਪਣੇ ਪਿੰਡ ਮੇਲੀ ਹੈਗੀ ਤੇ ਮੈਂ ਮੇਲੀ ਤੇ ਜਾਂਦਾ ਸੀਗਾ ਤੇ ਤੁਸੀਂ ਬਲੌਗ ਨਾਲ ਬਣੇ ਰਹੋ, ਤੁਹਾਨੂੰ ਵਿਖਾਵਾਂਗੇ। ਫਤਿਹ ਪੁੱਤ ਤਿਆਰ ਹੈ? ਚੱਲੀਏ ਮੇਲੀ ਤੇ? ਚਲੋ ਚਲੋ ਚਲੋ, ਆਇਆ ਆਪਾਂ ਮੋਟਰਸਾਈਕਲ ਤੇ ਬਾਅਦ ਚੱਲਦੇ ਆਂ। ਮੰਮੀ ਹੋਰੀ ਤੁਰ ਕੇ ਆ ਜਾਣਗੀਆਂ। ਲਓ ਬਈ, ਪਹੁੰਚ ਗਏ ਆਪਾਂ ਮੇਲੀ 'ਚ। ਇਕੱਠ ਬਹੁਤ ਜ਼ਿਆਦਾ ਹੈਗਾ। ਚੱਲੀਏ ਫਤਿਹ, ਆ ਜਾਓ। ਉਹ ਪਰਾਂ ਝੂਲੇ ਝਾਲੇ ਲੱਗੇ ਹੋਏ ਨੇ। ਐਤਕੀ ਤਾਂ ਬਹੁਤ ਜ਼ਿਆਦਾ ਰੌਣਕ ਹੈ। ਇਧਰ ਪਕੌੜੇ ਪਕੌੜੇ ਲਾਈ ਜਾਂਦੇ ਨੇ ਬਾਈ ਉਰੇ। ਦੁਕਾਨਾਂ ਵੀ ਬਹੁਤ ਨੇ ਐਤਕੀ ਤਾਂ। ਦੁਕਾਨਾਂ ਚੈੱਕ ਕਰੋ। ਅੱਗੇ ਮੇਲੀ ਕਹਿ ਹੁੰਦੇ ਸੀ, ਹੁਣ ਤਾਂ ਮੇਲਾ ਹੀ ਲੱਗਦਾ ਹੈ।
ਟੋਨੀ ਚੱਲ ਚੱਲੀਏ ਓਏ।
ਹਾਂ, ਇੱਧਰ ਲੰਗਰ ਚੱਲੀ ਜਾਂਦਾ ਹੈ।
ਜੈ ਮਾਤਾ ਦੀ। ਬਾਈ ਜੀ, ਲੰਗਰਾਂ ਦੀ ਸੇਵਾ, ਪ੍ਰਸਾਦਿਆਂ ਦੀ ਸੇਵਾ, ਗੁਲਗੁਲਿਆਂ ਦੀ ਸੇਵਾ, ਕਣਕ ਦੀ ਸੇਵਾ, ਮਾਇਆ ਦੀ ਸੇਵਾ, ਆਹ ਲੰਗਰ ਦੇ ਵਿੱਚ ਤਖਤ ਚੌਕ ਹੈ ਸਭ ਦੇ ਥੱਲੇ। ਬਾਈ ਇੱਥੇ ਜ਼ਰੂਰ ਸੇਵਾ ਨਿਭਾ ਕੇ ਜਾਵੋ, ਜ਼ਰੂਰ ਸੇਵਾ ਪਾ ਕੇ ਜਾਵੋ ਜੀ। ਬੇਨਤੀ ਹੈ ਹੱਥ ਬੰਨ੍ਹ ਕੇ ਸੇਵਾ ਜ਼ਰੂਰ ਕਰਕੇ ਜਾਵੋ। ਬਾਈ ਜੀ, ਤੁਹਾਡੀ ਕਿਰਪਾ ਦਾ ਸਦਕਾ ਸੱਚ ਬਣਿਆ, ਤੁਹਾਡੀ ਕਿਰਪਾ ਦਾ ਸਦਕਾ ਇੱਕ ਹੋਰ ਵੀ ਬਹੁਤ ਕੁਝ।
ਆ ਗਈ ਮਾਈ ਦੀ ਜਗ੍ਹਾ।
ਆ ਇੱਧਰ ਲੋਕ ਮਿੱਟੀ ਕੱਢਦੇ ਨੇ, ਦਿਖਾਉਣਾ ਤੁਹਾਨੂੰ। ਇੱਥੇ ਬੈਠਣਾ ਫਤਿਹ, ਫਤਿਹ, ਫਤਿਹ ਬੈਠਣਾ ਤੇ ਝੂਲਾ ਹੈ, ਝੂਲਾ, ਇਹਦਾ ਡਰ ਵਾਲਾ ਲੱਗਦਾ। ਇਹ ਚਲਾਏਗਾ ਝੂਟਾ, ਲੈ ਲਈ ਚੰਗਾ। ਆ ਇੱਧਰ ਮਿੱਟੀ ਕੱਢੀ ਜਾਂਦੇ ਨੇ ਲੋਕ। ਇੱਥੇ ਕੱਢਦੇ ਮਿੱਟੀ, ਆਪਾਂ ਵੀ ਕੱਢਣ ਆ ਗਏ ਮਿੱਟੀ। ਆ ਇੱਧਰਲੀ ਸਾਈਡ ਲੰਗਰ ਬਣਦਾ, ਚੌਲ ਵਗੈਰਾ ਬਣੀ ਜਾਂਦੇ ਆ, ਚਾਹ ਬਣੀ ਜਾਂਦੀ ਹੈ ਤੇ ਇੱਧਰ ਬਣ ਰਿਹਾ ਪ੍ਰਸਾਦਾ। ਇੱਧਰ ਤਾਰੇ ਹੋਰੀ ਬੂੰਦੀ ਬਣਾਈ ਜਾਂਦੇ ਆ। ਵਧੀਆ ਵਧੀਆ ਬੂੰਦੀ ਬਣਾਉਣ ਲੱਗ ਗਿਆ। ਆ ਸਾਡੇ ਗੁਰਫਤਿਹ ਨੇ ਕੈਰਮ ਬੋਰਡ ਲੈ ਲਈ, ਦੇਖਾਂ ਪਿੱਛੇ ਸੱਪ ਸੀੜੀ ਹੈ। ਖੁਸ਼ ਹੈ? ਠੀਕ ਹੈ। ਗੁਰਫਤਿਹ ਤਾਂ ਕਹਿੰਦਾ ਛੇਤੀ ਘਰੇ ਚੱਲੋ, ਇਹਨੂੰ ਐ ਵੀ ਘਰੇ ਜਾ ਕੇ ਖੇਡਾਂਗੇ, ਕਹਿੰਦਾ ਮੈਨੂੰ ਲੈ ਚੱਲ ਛੇਤੀ ਘਰੇ। ਚਲੋ ਜੀ, ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ। ਤੇ ਜੇ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰ ਦਿਓ।